ਤੋਂ ਅ, ਸੰਤੋਖਗੜ੍ਹ ਤੱਕ ਇਸ ਵੇਲੇ ਅਸੀਂ ਅੱਡਾ ਝੁੰਗੀਆਂ ਦੇ ਵਿੱਚ ਖੜ੍ਹੇ ਹਾਂ। ਅਸੀਂ ਇਹ ਰੋਡ ਜਿਹੜੀ ਕਿ ਲੰਬੇ ਸਮੇਂ ਤੋਂ ਪੈਂਡਿੰਗ ਪਈ ਸੀਗੀ, ਸਾਡੇ ਮਾਨਯੋਗ ਡਿਪਟੀ ਸਪੀਕਰ ਸਾਹਿਬ ਬੜੀ ਵਾਰੀ ਪਿਛਲੇ ਸੈਸ਼ਨ ਦੇ ਦੌਰਾਨ ਵੀ ਬੜੀ ਵਾਰੀ ਇਹਨਾਂ ਵਿਧਾਨ ਸਭਾ ਦੇ ਵਿੱਚ ਮੰਗ ਚੁੱਕੀ ਸੀਗੀ, ਉਠਾਈ ਸੀਗੀ ਕਿ ਅਸੀਂ ਅ, ਇਹ ਰੋਡ ਜਿਹੜੀ ਆ ਬਣੇ, ਪਰ ਸਮੇਂ ਦੀਆਂ ਸਰਕਾਰਾਂ ਨੇ ਕੋਈ ਧਿਆਨ ਨਹੀਂ ਦਿੱਤਾ। ਬੜੇ ਹਾਦਸੇ ਵੀ ਹੋਏ ਇਸ ਸੜਕ ਦੇ ਉੱਤੇ, ਲੋਕਾਂ ਨੇ ਅ, ਬ- ਬੜੇ ਨੁਕਸਾਨ ਹੋਏ, ਪਰ ਕਿਸੇ ਨੇ ਵੀ ਕੋਈ ਧਿਆਨ ਨਹੀਂ ਦਿੱਤਾ। ਆ ਜਦੋਂ ਤੋਂ ਅ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਬਣੀ, ਉਹਨਾਂ ਦਾ ਇੱਕ ਸੁਪਨਾ ਆ ਕਿ ਅਸੀਂ Punjab ਦੇ ਵਿੱਚ ਰੋਡਸ ਜਿਹੜੀਆਂ ਨੇ ਇਹਨਾਂ ਨੂੰ ਵੀ ਸਹੀ ਕਰਨਾ ਆ ਤੇ ਨਾਲ ਦੇ ਨਾਲ ਕੋਈ ਬਲੈਕ ਸਪੌਟਸ ਜਿੱਥੇ ਹੈਗੇ ਨੇ ਉਹਨਾਂ ਨੂੰ ਵੀ ਠੀਕ ਕਰਨਾ। ਸੋ ਮਾਨ ਸਾਹਿਬ ਨੇ ਸਪੈਸ਼ਲ ਅਸਿਸਟੈਂਸ ਦੇ ਕੇ ਅ, ਇਸ ਰੋਡ ਨੂੰ, ਜਿਹੜੀ ਕਿ ਸਾਢੇ ਕੁ ਸੋਲਾਂ ਕਿਲੋਮੀਟਰ ਆ, ਤੇ ਚੌਦਾਂ ਕਰੋੜ ਬੱਤੀ ਲੱਖ ਰੁਪਇਆ ਜਿਹੜਾ ਇਸ ਰੋਡ ਦਾ ਸੈਂਕਸ਼ਨ ਕਰਕੇ ਤੇ ਇਹਨੂੰ ਅ, ਜਿਹੜਾ ਆ ਉਹ ਨਵਿਆਉਣ ਦਾ ਕੰਮ ਸ਼ੁਰੂ ਕੀਤਾ। ਸੋ ਕੰਮ ਹੋ ਚੁੱਕ ਸ਼ੁਰੂ ਹੋ ਚੁੱਕਾ ਹੈ, ਲਗਭਗ ਪੰਜ ਛੇ ਮਹੀਨੇ ਦੇ ਵਿੱਚ ਇਹ ਸੜਕ ਜਿਹੜੀ ਆ ਪੂਰੀ ਤਰ੍ਹਾਂ ਬਣ ਕੇ ਅ, ਤਿਆਰ ਹੋ ਜੂਗੀ। ਉਸ ਰੋਡ ਨੂੰ ਬਹੁਤ ਜਲਦ ਬਣਾ ਰਹੇ ਹਾਂ। ਸਾਡਾ ਬਹੁਤ ਹੀ ਅ, ਵੱਡਾ ਸਾਡਾ ਧਾਰਮਿਕ ਸਥਾਨ ਉਸ ਰੋਡ ਤੇ ਆ। ਅਸੀਂ ਸਾਡੀ ਪ੍ਰਾਇਓਰਟੀ ਤੇ ਆ, ਅਸੀਂ ਉਹ ਰੋਡ ਜਲਦ ਜਿਹੜੀ ਆ ਉਹ ਠੀਕ ਕਰਾਂਗੇ। ਸਰ, ਰੋਡ ਨੂੰ ਅ, ਕੰਮ ਸ਼ੁਰੂ ਹੋ ਚੁੱਕਾ ਹੈ, ਲਗਭਗ ਪੰਜ ਛੇ ਮਹੀਨੇ ਦੇ ਵਿੱਚ ਵਿੱਚ ਇਹ ਰੋਡ ਕੰਪਲੀਟ ਹੋ ਜਾਏਗੀ।
ਮਾਨਯੋਗ ਮੁੱਖ ਮੰਤਰੀ Punjab ਭਗਵੰਤ ਮਾਨ ਜੀ, ਸਾਡੇ ਮਾਨਯੋਗ ਕੈਬਨਿਟ ਮੰਤਰੀ ਈਟੀਓ ਸਾਹਿਬ, ਜਿਨ੍ਹਾਂ ਨੇ ਗੜ੍ਹਸ਼ੰਕਰ ਹਲਕੇ ਨੂੰ ਸਭ ਤੋਂ ਪਹਿਲਾਂ ਹਰ ਇੱਕ ਪਰਿਵਾਰ ਦਾ ਛੇ ਸੌ ਯੂਨਿਟ ਜਿਹੜਾ ਬਿਜਲੀ ਦਾ ਮਾਫ ਕੀਤਾ। ਮੈਂ ਆਪਣੇ ਹਲਕੇ ਵੱਲੋਂ ਮੰਤਰੀ ਸਾਹਿਬ ਦਾ ਔਰ ਮੁੱਖ ਮੰਤਰੀ ਸਾਹਿਬ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਪਿਛਲੇ ਦਿਨੀ ਮੈਂ ਜਦੋਂ ਸੱਚਮੁੱਚ ਬੜਾ ਖੁਸ਼ੀ ਦਾ ਪਲ ਹੈ, ਕਿਉਂਕਿ ਪਿਛਲੇ ਪੰਜ ਸਾਲ Punjab ਦੀ ਵਿਧਾਨ ਸਭਾ ਦੇ ਵਿੱਚ ਪੂਰਾ ਟਿੱਲ ਵਾਲਾ ਜ਼ੋਰ ਲਾ ਕੇ ਇਹ ਸੜਕ ਦੀ ਮੰਗ ਨੂੰ ਮੈਂ ਪੁਰਜੋਰ ਢੰਗ ਦੇ ਨਾਲ ਰੱਖਦਾ ਰਿਹਾ। ਧੰਨਵਾਦ ਇਸ ਕਰਕੇ ਆ ਕਿ ਇੱਕ ਸਾਲ ਪੂਰਾ ਨਹੀਂ ਹੋਣ ਦਿੱਤਾ। ਆਪ ਸਭ media ਗਵਾਹ ਹੋ, ਤੁਸੀਂ ਵੀ ਇਸ ਸੜਕ ਦੀ ਜਿਹੜੀ ਆਵਾਜ਼ ਹੈ ਉਹ ਸਰਕਾਰ ਤੱਕ ਪਹੁੰਚਾਉਂਦੇ ਰਹੇ ਹੋ। ਅ, ਸਾਡੇ ਜਿਹੜੇ ਆ ਸ- ਲੀਡਰ ਸਾਹਿਬਾਨ ਇੱਥੋਂ ਦੇ, ਉਹ ਕਹਿੰਦੇ ਰਹੇ ਆ ਇਹਦਾ ਚਾਰ ਸਾਲ ਪੈਸੇ ਨਹੀਂ ਆਉਂਦੇ, ਇਹਦਾ ਤਿੰਨ ਸਾਲ ਪੈਸੇ ਨਹੀਂ ਆਉਂਦੇ। ਆਹ ਖੜੇ ਈਟੀਓ ਸਾਹਿਬ, ਇਹਨਾਂ ਨੂੰ ਪਤਾ ਹੈ ਕਿ ਇਮਾਨਦਾਰੀ ਦਾ ਪੈਸਾ ਕਿੱਥੇ ਲਾਣਾ ਹੈ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਪਤਾ ਹੈ ਕਿ ਕਰਪਸ਼ਨ ਦਾ ਪੈਸਾ ਕਿੱਥੋਂ ਕੱਢ ਕੇ ਲੈ ਕੇ ਆਣਾ, ਲੋਕਾਂ ਤੇ ਕਿੱਦਾਂ ਲਾਣਾ। ਅੱਜ ਉਦਘਾਟਨ ਕੀਤਾ, ਬਹੁਤ ਜਲਦ ਇਹ ਸੜਕ ਕੰਪਲੀਟ ਹੋਵੇਗੀ ਔਰ ਹਲਕਾ ਗੜ੍ਹਸ਼ੰਕਰ ਦੀਆਂ ਬਾਕੀ ਵੀ ਜਿੰਨੀਆਂ ਸੜਕਾਂ ਹੈ ਉਹਨਾਂ ਨੂੰ ਬਹੁਤ ਜਲਦ ਆਪਾਂ ਕੰਪਲੀਟ ਕਰਾਂਗੇ। ਇਸ ਤੋਂ ਬਾਅਦ ਬਾਰੀ ਜਿਹੜੀ ਹੈ ਮਾਲਪੁਰ ਤੋਂ ਬਹਿਰਾਮ ਨੂੰ ਜਾਂਦੀ, ਕੋਟ ਨੂੰ ਜਾਂਦੀ, ਉਹਦੀ ਹੈ ਨਹਿਰ ਦੇ ਉੱਤੇ ਜਿਹੜਾ ਸੜਕ ਹੈ ਉਹਤੇ ਲੁੱਕ ਪੈਣ ਦੀ ਗੱਲ ਹੈ। ਜਾਂ ਮੰਤਰੀ ਸਾਹਿਬ ਦਾ ਅਸੀਂ ਇਸ ਗੱਲ ਲਈ ਵੀ ਧੰਨਵਾਦ ਕਰਦੇ। ਮੰਤਰੀ ਸਾਹਿਬ ਨੇ ਕਿਹਾ ਵੀ ਆਹ ਸੜਕ ਬਣਾਓ, ਇਸ ਤੋਂ ਬਾਅਦ ਇਹਨੂੰ ਵਾਈਡਨਿੰਗ ਕਰਨ ਦੀ ਲੋੜ ਪਈ, ਚੌੜੀ ਕਰਨ ਦੀ ਲੋੜ ਪਈ ਜਾਂ ਹੋਰ ਵੀ ਗੜ੍ਹਸ਼ੰਕਰ ਦੇ ਵਿੱਚ ਜਿਹੜੀ ਤੁਸੀਂ ਗੱਲ ਅਨੰਦਪੁਰ ਸਾਹਿਬ ਤੋਂ ਅ, ਬੰਗੇ ਦੀ ਗੱਲ ਕੀਤੀ ਹੈ, ਮੰਤਰੀ ਸਾਹਿਬ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਇਹਨਾਂ ਨੇ ਬਣਦੇ ਸਾਰ ਸਭ ਤੋਂ ਪਹਿਲਾਂ ਉਹਦਾ ਕੰਮ ਸ਼ੁਰੂ ਕਰਵਾਇਆ ਔਰ ਬੰਗਿਆਂ ਤੋਂ ਲੈ ਕੇ ਜਿੱਥੇ ਤੱਕ ਗੜ੍ਹਸ਼ੰਕਰ ਦਾ ਹਲਕਾ ਹੈ ਉਹ ਸੜਕ ਲਗਭਗ ਸਾਰੀ ਕੰਪਲੀਟ ਹੋ ਚੁੱਕੀ ਹੈ।